ਤੁਸੀਂ ਦੇਖ ਰਹੇ ਹੋ ਚੈਨਲ Kavishari Jagat।
ਬੋਲ ਸਾਚੇ ਦਰਬਾਰ ਕੀ ਜੈ। ਲੈ ਵੀ ਪਿਆਰਿਓ, ਨਾਲੇ ਤਾਂ ਸੁਸ਼ਰਮਾ ਰੋ ਰਿਹਾ, ਨਾਲੇ ਹਵਾਲ ਦੱਸ ਰਿਹਾ। ਧਾਹਾਂ ਮਾਰ ਮਾਰ ਕੇ ਕਹਿੰਦਾ ਦੁਰਯੋਧਨ ਨੂੰ, ਕਹਿੰਦਾ ਰਾਜਨ ਅਸੀਂ ਨੇ ਜੰਗ ਤਾਂ ਕਹਿੰਦਾ ਜਿੱਤ ਲਿਆ ਸੀ, ਮੇਰਾ ਭਰਾ ਸ਼ਤਾਨੀਕ ਬੜੀ ਬਹਾਦਰੀ ਦੇ ਨਾਲ ਲੜਿਆ, ਪੰਜ ਸੌ ਜਵਾਨ ਕਮਲ ਨੈਣ ਦੇ ਧਰਤੀ ਤੇ ਪਛਾੜ ਤੇ, ਪਰ ਜਿਹੜਾ ਮੈਂ ਤੈਨੂੰ ਦੱਸਦਾ ਨਾ ਮੋਟਾ ਜਿਹਾ ਆਇਆ, ਪਹਾੜ ਵਰਗਾ ਕੱਦ, ਚਟਾਨ ਵਰਗੀ ਚੌੜੀ ਛਾਤੀ ਯੋਧੇ ਦੀ, ਦੱਗ ਦੱਗ ਕਰਦਾ ਸੀ ਮਸਤਕ। ਸਾਨੂੰ ਤਾਂ ਪਹਿਲਾਂ ਐਂ ਲੱਗਿਆ ਵੀ ਇਹ ਮਿੱਟੀ ਦਾ ਭੜੋਲਾ ਜਿਹਾ ਇੱਥੇ ਕਾਹਨੂੰ ਜੰਗ 'ਚ ਆ ਗਿਆ, ਇਹ ਕੀ ਕਰੂਗਾ ਇੱਥੇ, ਹੈਂ, ਇਹ ਦਲੀਏ ਦਾ ਬੈਰੀ ਜੰਗ ਦੇ ਵਿੱਚ ਇਹ ਇਹ ਇੱਥੇ ਕਿਹੜੇ ਹੱਥ ਦਿਖਾਊਗਾ। ਪਰ ਇਹੋ ਜਿਹਾ ਦੇਖਿਆ ਸੂਰਵੀਰ ਮਹਾਰਾਜ, ਜਦ ਮੈਂ ਜਾ ਕੇ ਨਾ ਕਮਲ ਨੈਣ ਨੂੰ ਕਾਬੂ ਕਰ ਲਿਆ, ਕਹਿੰਦਾ ਮੇਰੇ ਤੇ ਤਾਂ ਬਾਜ ਵਾਂਗੂ ਵਰਿਆ, ਆ ਕੇ ਮੇਰੇ ਹੇਠੋਂ ਕੱਢ ਲਿਆ ਮਹਾਰਾਜਾ ਕਮਲ ਨੈਣ ਨੂੰ, ਮੇਰੀ ਧੌਣ ਨੂੰ ਪਾ ਲਿਆ ਹੱਥ। ਇੱਕ ਕੰਕ ਨਾਮ ਦਾ ਯੋਧਾ ਆ ਗਿਆ, ਕੰਕ ਕੰਕ ਨਾਮ, ਉਹਨੂੰ ਕੰਕ ਕਹਿੰਦੇ ਸੀ, ਬੜਾ ਸਿਆਣਾ ਵਿਦਵਾਨ। ਉਹਨੇ ਆ ਕੇ ਮੇਰੀ ਜਾਨ ਬਚਾਈ। ਮੇਰੇ ਭਾ ਦਾ ਤਾਂ ਉਹ ਕਬੀਰ ਦਾ ਦਰਜਾ ਸੀ, ਕਬੀਰ ਦਾ ਦਰਜਾ, ਜਿਹਨੇ ਆ ਕੇ ਮੇਰੀ ਜਿੰਦ ਬਚਾ ਦਿੱਤੀ। ਰਾਜਨ ਕੀ ਦੱਸੀ ਉਹ ਜਿਹੇ ਸੂਰਵੀਰ ਦਾ, ਜਿਹੜੇ ਅਸੀਂ ਉਹਦੇ ਤੀਰ ਮਾਰਦੇ ਤਾਂ ਨਾ ਉਹਦੇ ਬੰਨੀ ਐ ਆਉਂਦੇ ਤੀਰਾਂ ਨੂੰ ਫੜ ਕੇ ਹੱਥਾਂ ਨਾਲ ਹੀ ਫੜ ਕੇ ਤੋੜ ਦਿੰਦਾ ਹੁੰਦਾ। ਵੱਡੇ ਵੱਡੇ ਐਰਾਪਤ ਹਾਥੀਆਂ ਦੇ ਫੜ ਕੇ ਸੁੰਡ ਐ ਮਰੋੜੀ ਜਾਂਦਾ ਸੀ ਜਿਵੇਂ ਮੁੱਲ ਦਾ ਸਮੋਸਾ ਨਿਚੋੜਦੇ ਹੁੰਦੇ ਆ, ਐ ਮਰੋੜੀ ਜਾਂਦਾ ਸੀ। ਧਰਤੀ ਤੇ ਪਛਾੜ ਤੇ ਹਾਥੀਆਂ ਦੀ ਤਮਾਮ ਜਿੰਨੀ ਸਾਡੀ ਹਾਥੀਆਂ ਦੀ ਸੈਨਾ ਦੀ ਸਾਰੀ ਦੀ ਸਾਰੀ ਖਤਮ ਕਰਤੀ। ਰਾਜਨ ਮੈਨੂੰ ਤਾਂ ਐਂ ਲੱਗਦਾ ਵੀ ਉਹ ਪਾਂਡਵਾਂ ਦਾ ਭੀਮ ਸੀ, ਜੇ ਭੀਮ ਨਾ ਹੋਵੇ ਤਾਂ ਫਿਰ ਸਾਵਾਂ ਜਮਰਾਜ ਸੀ। ਜਦੋਂ ਇੰਨੀਆਂ ਗੱਲਾਂ ਸਾਰੀਆਂ ਐ ਦੱਸੀਆਂ ਨਾ ਸੁਸ਼ਰਮੇ ਨੇ, ਦੁਰਯੋਧਨ ਦੇ ਅੱਖਾਂ ਦੇ ਵਿੱਚ ਖੂਨ ਆ ਗਿਆ, ਭੁਜਾ ਦਾ ਬੰਦ ਲੱਗ ਗਿਆ ਫਰਕਣ ਦੁਰਯੋਧਨ ਦਾ। ਕਹਿੰਦਾ ਸੁਸ਼ਰਮੇ ਤੂੰ ਪਛਾਣਿਆ ਚਾਹੇ ਨਾ ਪਛਾਣਿਆ, ਉਹ ਪਾਂਡਵਾਂ ਦਾ ਭੀਮ ਹੈ। ਇਸ ਵਕਤ ਪਾਂਡਵ ਉੱਥੇ ਹੀ ਨੇ। ਹੁਣ ਤਾਂ ਇੱਥੋਂ ਤੱਕ ਗਊਆਂ ਉਹਨਾਂ ਦੀਆਂ ਭਾਈ ਨਹੀਂ ਘੇਰੀਆਂ ਗਈਆਂ। ਉਸੇ ਟਾਈਮ ਦਸਾਸਨ ਨੂੰ ਕੋਲੇ ਸੱਦ ਲਿਆ ਦੁਰਯੋਧਨ ਨੇ। ਛੋਟੇ ਭਾਈ ਦਸਾਸਨ ਨੂੰ ਕਹਿੰਦਾ, ਦਸਾਸਨ ਸਾਰੀਆਂ ਫੌਜਾਂ ਨੂੰ ਫਾਈਨਲ ਕਰ ਦਿਓ, ਤਿਆਰ ਕਰ ਲਓ ਫੌਜਾਂ, ਸਾਰੇ ਸੂਰਵੀਰ ਲੈ ਕੇ ਧਨ ਸਮਾਨ, ਲੈ ਕੇ ਆਪੋ ਆਪਣੇ ਹਥਿਆਰ, ਹੋ ਜੋ ਰਥਾਂ ਤੇ ਸਵਾਰ, ਆਪਾਂ ਜਾ ਕੇ ਬਰਾਟ ਦੀ ਪੁਰੀ ਦੇ ਵਿੱਚ ਗਊਆਂ ਨੂੰ ਘੇਰੀਏ। ਅੱਜ ਉੱਥੇ ਪਾਂਡਵ ਉੱਥੇ ਨੇ, ਪਾਂਡਵਾਂ ਨੂੰ ਮੁੜ ਕੇ ਤੇਰਾਂ ਸਾਲ ਦਾ ਬਨਵਾਸ ਦੇ ਦਿਆਂਗੇ। ਮੈਂ ਸਾਰੀ ਉਮਰ ਪਾਂਡਵਾਂ ਨੂੰ ਜੰਗਲ ਦੇ ਵਿੱਚੋਂ ਹਸਤਨਾਪੁਰ ਆਉਣ ਹੀ ਨਹੀਂ ਦਿੰਦਾ। ਲੱਗੇ ਹੋਏ ਦਰਬਾਰ ਲੱਗਿਆ ਹੋਇਆ ਹੈ, ਮਹਾਰਾਜਾ ਧ੍ਰਿਤਰਾਸ਼ਟਰ ਵੀ ਤਖਤ ਦੇ ਉੱਤੇ ਬੈਠਾ ਹੈ। ਧ੍ਰਿਤਰਾਸ਼ਟਰ ਵੀ ਕਹਿ ਰਿਹਾ ਹੈ ਵੀ ਅਜੇ ਪਾਂਡਵਾਂ ਦੇ ਤੇਰਾਂ ਸਾਲ ਦੇ ਦਿਨ ਬਾਕੀ ਨੇ, ਜੇ ਪਾਂਡਵ ਉੱਥੇ ਨੇ ਤਾਂ ਸਾਰੀ ਸਭਾ ਬੁਲਾ ਕੇ ਪਾਂਡਵਾਂ ਨੂੰ ਮੁੜ ਕੇ ਤੇਰਾਂ ਸਾਲ ਦਾ ਬਨਵਾਸ ਦੇ ਦਾਂਗੇ। ਇੱਕ ਦੁਰਯੋਧਨ ਦੇਖਾ ਭਲਾ, ਭਰੇ ਦਰਬਾਰ ਦੇ ਵਿੱਚ ਹਸਤਨਾਪੁਰੀ ਦੇ ਵਿੱਚ ਬਿਆਨ ਹੈ ਇਉਂ ਕਰਦਾ ਭਾਈ।
ਕਰਤਾ ਹੈ ਜਿਗਰ ਸਾਲਣੀ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਓਏ ਕਰਨ ਦੁਸ਼ਾਸਨ ਜੋਧਨ ਸਕਨੀ ਸੰਗ ਚਾਰਾਂ ਨੇ, ਜੁੜ ਗਈ ਚੰਡਾਲ ਜੁੰਡਲੀ ਕਰਦੇ ਵਿਚਾਰਾਂ ਨੇ। ਅਜੇ ਤਾਂ ਤੇਰਾਂ ਸਾਲ ਚੋਂ ਰਹਿੰਦੇ ਦਿਨ ਬਾਰਾਂ ਨੇ, ਸੁਣ ਕੇ ਤੇ ਅੰਧ ਬਾਪ ਵੀ ਹੁਕਮ ਆਇਓ ਚਾਰ ਦਾ, ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਉਹ ਨਗਰ ਸੁਣਤਾ ਹਮਾਰੇ ਹੋਣੇ ਕਦ ਮੇਲੇ ਨੇ, ਸੋਰਨ ਦੇ ਛਿੱਕੇ ਜਿਹੜੇ ਪੈਂਦੇ ਮੁੱਲ ਧੇਲੇ ਨੇ। ਸੱਜਣਾ ਦੇ ਸੀਨੇ ਵੱਜੀ ਬੋਲੀ ਬਣ ਸੇਲੇ ਨੇ। ਕਰਤਾ ਸਹਿ ਜਿਗਰ ਸਾਲਣੀ, ਕਰਤਾ ਹੈ ਜਿਗਰ ਸਾਲਣੀ ਭੀਸ਼ਮ ਬਲਕਾਰ ਦਾ, ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਓਏ ਪਾਂਡੋ ਦਾ ਤਖਤ ਆ ਗਿਆ ਕਬਜੇ ਚੰਡਾਲਾਂ ਦੇ, ਫਸ ਗਏ ਵਿੱਚ ਕਿਵੇਂ ਸੂਰਮੇ ਯੋਧਨ ਦੀਆਂ ਚਾਲਾਂ ਦੇ। ਮੁਸ਼ਕਲ ਸਿਰ ਤਾਜ ਟਿਕਣਗੇ ਕੁੰਤੀ ਦੇ ਲਾਲਾਂ ਦੇ, ਰਹਿਣਾ ਨੀ ਤੁਖਮ ਯੋਧਨਾ ਜ਼ੁਲਮ ਗੁਜ਼ਾਰਦਾ, ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਉਹ ਸ਼ਕਤੀ ਦੇ ਨਾਲ ਦੁਸ਼ਾਸਨ ਫੌਜਾਂ ਨੂੰ ਹੁਕਮ ਕਰੇ, ਹੋ ਗਏ ਅਸਵਾਰ ਰਥਾਂ ਤੇ ਸ਼ਾਸਤਰ ਸਭ ਵਿੱਚ ਤਰੇ। ਪਾਉਂਦੇ ਗੋ ਜਾਟ ਸੂਰਮੇ ਹੋਣੀ ਨੂੰ ਕਰਨ ਪਰੇ, ਪੈਦਲ ਦੇ ਪਿੱਛੇ ਦਸਤਾ ਘੋੜੇ ਸਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਓਏ ਭੀਸ਼ਮ ਦਰੋਣ ਕਰਨ ਨੇ ਕਰਤੇ ਤਿਆਰੇ ਨੇ, ਜੋਧਨ ਤੇ ਅਸਵਥਾਮਾ ਸੂਰਮੇ ਭਾਰੇ ਨੇ। ਭਾਣ ਜਿਉਂ ਚਮਕਣ ਤੇਗਾਂ ਪੈਂਦੇ ਚਮਕਾਰੇ ਨੇ। ਕੰਬਦੀ ਐ ਧਰਤ ਧੌਲਨਾ ਪਾਰਸ ਹਾਰ ਦਾ, ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਵੜ ਗਏ ਹੱਦ ਕਮਨ ਨੈਣ ਦੀ ਨਜ਼ਰਾਂ ਸੀ ਮਾਰਦੇ, ਫਿਰਦੇ ਸੀ ਜਾਲੇ ਗਵਾਲੇ ਗਊਆਂ ਨੂੰ ਭਾਲਦੇ। ਦਸਤੇ ਕੁੱਲ ਅੱਗੇ ਕਰਤੇ ਘੋੜੇ ਸਵਾਰਾਂ ਦੇ, ਗਊਆਂ ਨੂੰ ਪਾਲੋ ਘੇਰਾ ਜੋਧਨ ਲਲਕਾਰ ਦਾ। ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਓਏ ਫੌਜਾਂ ਨੇ ਜਬਰੀ ਗਊਆਂ ਕਬਜ਼ੇ ਵਿੱਚ ਕਰੀਆਂ ਨੇ, ਭਾਵੀ ਆ ਵਰੀ ਭੂਪ ਤੇ ਲਿਖਤਾਂ ਨਾ ਟਰੀਆਂ ਨੇ। ਗਵਾਲਿਆਂ ਨੂੰ ਜੋਧਨ ਵਰਗੇ ਕਹਿੰਦੇ ਕੁਝ ਖਰੀਆਂ ਨੇ। ਕੈਰਵ ਫਿਰ ਕਹਿਣ ਗਰਜ ਕੇ ਬਚਨ ਹੰਕਾਰ ਦਾ, ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਓ ਕੈਰਵ ਦਲ ਕਰਨੇ ਉਡੀਕਾਂ ਜੇ ਤੂੰ ਸੰਸਾਰ ਦੇ, ਤਾਕਤ ਜੇ ਬਾਜੂ ਬਲਮੇ ਜੋਧੇ ਲਲਕਾਰ ਦੇ। ਗਊਆਂ ਛਡਾ ਕੇ ਲੈ ਜੋ ਜੋਰ ਤਲਵਾਰ ਦੇ, ਮਦਨ ਗਿਰ ਭੀਰੇ ਗਿਆਨ ਦਾ ਗਾਉਣਾ ਸੁਰਤਾਰ ਦਾ।
ਤਾਰ ਦਾ, ਜੰਗਲ ਮੁੜ ਵਾਸਾ ਕਰਦਿਆਂ ਪਾਂਡੋ ਪਰਿਵਾਰ ਦਾ, ਜੰਗਲ ਮੁੜ ਵਾਸਾ ਕਰਦਿਆਂ।
ਓ ਵਾਹ ਬਈ ਵਾਹ, ਸਾਰੀ ਸੰਗਤ ਪਿਆਰ ਨਾਲ ਆਖੋ ਸੱਚੇ ਦਰਬਾਰ ਕੀ ਜੈ। ਲੈ ਵੀ ਪਿਆਰਿਓ, ਕੈਰਵਾਂ ਦੇ ਹੋਸ਼ ਉੱਡ ਗਏ, ਫਿਕਰ ਹੋ ਗਿਆ ਕੈਰਵਾਂ ਨੂੰ ਬਈ ਮਨਾ ਪਾਂਡਵ ਜਿਉਂਦੇ ਨੇ, ਪਾਂਡਵ ਵਿਰਾਟ ਦੀ ਪੁਰੀ 'ਚ ਨੇ। ਜਦੋਂ ਇਹ ਗੱਲਾਂ ਦਰਬਾਰ ਦੇ ਵਿੱਚ ਪਰਜਾ ਨੇ ਸੁਣੀਆਂ, ਹਸਤਨਾਪੁਰ ਦੇ ਲੋਕਾਂ ਨੇ ਸੁਣੀਆਂ, ਜਿਹੜੇ ਪਾਂਡਵਾਂ ਦੇ ਪਿਆਰੇ ਤੇ ਜਿਹੜੇ ਸਿਆਣੇ ਤੇ, ਉਹ ਸੋਚਦੇ ਨੇ ਵੀ ਆਹਾ ਹਾ, ਇਹ ਪਾਪੀ ਦੁਰਯੋਧਨ ਹਜੇ ਵੀ ਉਹਨਾਂ ਦਾ ਪਿੱਛਾ ਨਹੀਂ ਛੱਡ ਰਿਹਾ, ਹਜੇ ਵੀ ਕਹਿੰਦਾ ਮੁੜ ਕੇ ਤੇਰਾਂ ਸਾਲ ਦਾ ਬਨਵਾਸ ਦੇ ਦੇ। ਇਹ ਐਡੇ ਸੂਰਮੇ, ਐਡੇ ਤਾਕਤਾਂ ਵਾਲੇ, ਇਹਦੀਆਂ ਚਾਲ ਦੁਰਯੋਧਨ ਦੀਆਂ ਚਾਲਾਂ 'ਚ ਕਿਵੇਂ ਆ ਗਏ? ਲੋਕ ਵਿਚਾਰਦੇ ਨੇ, ਲੋਕ ਕਹਿੰਦੇ ਨੇ, ਕਹਿੰਦੇ ਮੁੜ ਕੇ ਕੁੰਤੀ ਦੇ ਲਾਲਾਂ ਨੂੰ, ਕੁੰਤੀ ਦੇ ਯੋਧਿਆਂ ਨੂੰ ਤਖਤ ਤੇ ਬੈਠਣ ਨਹੀਂ ਦਿੰਦਾ ਦੁਰਯੋਧਨ, ਇਹ ਤਾਂ ਉਹਨਾਂ ਨੂੰ ਜੰਗਲ ਦੇ ਵਿੱਚ ਹੀ ਖਤਮ ਕਰੂਗਾ। ਲਓ ਵੀ ਪਿਆਰਿਓ, ਦੁਸ਼ਾਸਨ ਨੇ ਫੌਜਾਂ ਤਿਆਰ ਕਰ ਲੀਆਂ, ਰਥ ਹੋ ਗਏ ਤਿਆਰ, ਸ਼ਾਸਤਰ ਧਰ ਲਏ ਰਥਾਂ ਦੇ ਵਿੱਚ, ਚਤਰੰਗੀ ਸੈਨਾ ਕੈਰਵਾਂ ਦੀ ਬਰਾਟ ਦੀ ਪੁਰੀ ਨੂੰ ਚੱਲ ਪਈ। ਸੈਨਾ ਜਾਂਦੀ ਹੈ ਨਾ ਜਦੋਂ, ਐਂ ਦੱਸਦਾ ਮਹਾਭਾਰਤ ਵਾਲਾ, ਕਹਿੰਦਾ ਧਰਤੀ ਐ ਡੋਲੇ ਖਾਂਦੀ ਐ, ਜਿਵੇਂ ਛੰਨੇ ਦੇ ਵਿੱਚ ਪਾਣੀ ਐ ਖੜਦਾ ਨਹੀਂ ਹੁੰਦਾ ਥਾਲੀ 'ਚ, ਐ ਡੋਲੇ ਖਾਂਦਾ ਹੁੰਦਾ, ਐ ਠਾਹਾਂ ਡੋਲੇ ਖਾਂਦੀ ਜਾਂਦੀ ਐ ਧਰਤੀ। ਔਰ ਜਾਨਵਰ ਜੰਗਲਾਂ ਦੇ ਉਡਾਰੀਆਂ ਮਾਰ ਗਏ, ਦਹਿਸ਼ਤ ਫੈਲ ਗਿਆ ਚਾਰ ਚੁਫੇਰੇ। ਆ ਕੇ ਮਹਾਰਾਜਾ ਕਮਲ ਨੈਣ ਦੀ ਰਾਜਧਾਨੀ 'ਚ ਪਹੁੰਚ ਗਏ। ਦੇਖੇ ਧੈਨੂਆਂ ਦੇ ਬੱਗ ਚਰਦੇ ਐ। ਦੁਰਯੋਧਨ ਨੇ ਹੁਕਮ ਦਿੱਤਾ, ਮੇਰੇ ਬਹਾਦਰੋ, ਸਾਰੀਆਂ ਗਊਆਂ ਨੂੰ ਘੇਰਾ ਪਾ ਲਓ। ਹੁਣ ਫੌਜਾਂ ਨੇ ਘੋੜਿਆਂ ਤੇ ਸਵਾਰ ਜਿੰਨੇ ਫੌਜੀ ਤੇ ਸਾਰਿਆਂ ਨੇ ਘੋੜਿਆਂ ਦੇ ਨਾਲ ਆਲੇ ਦਾਲੇ ਦੇ ਕੇ ਗੇੜਾ, ਸਾਰੀਆਂ ਗਊਆਂ ਕਬਜ਼ੇ ਦੇ ਵਿੱਚ ਕਰ ਲਈਆਂ ਚੜ੍ਹਦੇ ਪਾਸੇ ਦੀਆਂ। ਔਰ ਗਵਾਲਿਆਂ ਨੂੰ ਸੱਦ ਲਿਆ। ਸੱਦ ਕੇ ਗਵਾਲਿਆਂ ਨੂੰ ਦੁਰਯੋਧਨ ਕਹਿੰਦਾ ਹੈ, ਦੁਰਯੋਧਨ ਕਹਿੰਦਾ, ਓਏ ਗਵਾਲਿਓ, ਜਾ ਕੇ ਮਹਾਰਾਜਾ ਕਮਲ ਨੈਣ ਨੂੰ ਮੇਰਾ ਸੁਨੇਹਾ ਲਾ ਦਿਓ ਵੀ ਹਸਤਨਾਪੁਰੀ ਦਾ ਨਰੇਸ਼ ਦੁਰਯੋਧਨ ਲੈ ਕੇ ਫੌਜਾਂ ਤੇਰੀ ਸਰਹੱਦ ਦੇ ਉੱਤੇ ਖੜਾ ਹੈ, ਤੇਰੀਆਂ ਗਊਆਂ ਨੂੰ ਘੇਰ ਲਿਆ, ਤੇਰੀਆਂ ਗਊਆਂ ਨੂੰ ਹਸਤਨਾਪੁਰ ਲੈ ਕੇ ਜਾਵਾਂਗੇ। ਜੇ ਭੁਜਾ ਦੇ ਵਿੱਚ ਬਲ ਹੈ, ਜੇ ਛਤਰੀ ਕਹਾਉਣਾ ਹੈ, ਜੇ ਸੂਰਮਾ ਕਹਾਉਣਾ ਹੈ, ਫਿਰ ਆ ਕੇ ਭੁਜਾ ਦੇ ਬਲ ਦੇ ਨਾਲ ਗਊਆਂ ਛਡਾ ਕੇ ਲੈ ਜਾ। ਜੇ ਤੇਰੇ 'ਚ ਤਾਕਤ ਨਾ ਹੋਵੇ, ਜੇ ਲੜ ਨਾ ਸਕੇ, ਤਾਂ ਇੱਕ ਮੇਰਾ ਦੂਜਾ ਹੋਰ ਤੇਰੇ ਵਾਸਤੇ ਤਰੀਕਾ ਹੈ। ਉਹ ਤਰੀਕਾ ਇਹ ਹੈ, ਤੂੰ ਸਾਨੂੰ ਗਲ 'ਚ ਪੱਲੂ ਪਾ ਕੇ ਇੱਥੇ ਆ ਕੇ ਸਾਡੇ ਚਰਨੀ ਹੱਥ ਲਾ ਕੇ ਐਂ ਦੱਸਿਆ ਵੀ ਤੇਰੇ ਰਾਜ ਦੇ ਵਿੱਚ ਇੱਕ ਸਾਲ ਤੋਂ ਕੌਣ ਰਹਿੰਦੇ ਨੇ, ਉਹ ਹਨ ਕੌਣ। ਇਹ ਜਾਂ ਇਸ ਤਰੀਕੇ ਨਾਲ ਤੈਨੂੰ ਗਊਆਂ ਛੱਡ ਜਾਂਗੇ, ਨਹੀਂ ਫਿਰ ਭੁਜਾ ਦੇ ਬਲ ਨਾਲ ਛਡਾ ਕੇ ਲੈ ਜਾ। ਗਵਾਲੇ ਕਹਿੰਦੇ ਜੀ ਅਸੀਂ ਤਾਂ ਗਊਆਂ ਚਾਰਨ ਵਾਲੇ ਹਾਂ, ਸਾਨੂੰ ਤਾਂ ਕਾਹਨੂੰ ਤਾੜਾ ਦਿੰਦੇ ਹੋ, ਅਸੀਂ ਤਾਂ ਉਹਨਾਂ ਦੇ ਪਾਲੀਆਂ, ਤੁਹਾਡਾ ਹੁਕਮ ਹੈ, ਅਸੀਂ ਤੁਹਾਡਾ ਹੁਕਮ ਜਾ ਕੇ ਉਹਨਾਂ ਨੂੰ ਸੁਣਾ ਦਿਆਂਗੇ, ਦੱਸ ਦਿਆਂਗੇ। ਹੁਣ ਮਹਾਰਾਜਾ ਕਮਲ ਨੈਣ ਤਾਂ ਸੁਸ਼ਰਮੇ ਨੂੰ ਜਿੱਤ ਕੇ ਬੈਠਾ, ਮੈਦਾਨੇ ਜੰਗ ਦੇ ਵਿੱਚ ਹੀ ਜਸ਼ਨ ਮਨਾ ਰਿਹਾ ਹੈ। ਇੱਧਰ ਰਾਜਧਾਨੀ ਦੇ ਵਿੱਚ ਇਹਦਾ ਇਕੱਲਾ ਹੀ ਲੜਕਾ ਦਰਬਾਰ ਦੇ ਵਿੱਚ ਹੈ, ਜਿਹਦਾ ਨਾਮ ਉੱਤਰਾ ਕੁਮਾਰ ਹੈ। ਸਾਰੀਆਂ ਫੌਜਾਂ ਮੈਦਾਨੇ ਜੰਗ 'ਚ ਹੀ ਬੈਠੀਆਂ ਨੇ, ਉਹ ਘਰ ਨਹੀਂ ਆਈਆਂ। ਉੱਤਰਾ ਕੁਮਾਰ ਗੱਦੀ ਦੇ ਉੱਤੇ ਬਿਰਾਜਮਾਨ ਹੈ, ਕੁਛ ਅਹਿਲਕਾਰ ਸਲਾਹਕਾਰ ਕੋਲੇ ਬੈਠੇ ਹੈ। ਰੋਂਦੇ ਰੋਂਦੇ ਗਵਾਲੇ ਦਰਬਾਰ ਦੇ ਵਿੱਚ ਪਹੁੰਚ ਗਏ। ਆ ਕੇ ਰਾਜਕੁਮਾਰ ਨੂੰ ਜਹਾਰ ਕਰੀ, ਮਹਾਰਾਜ ਜਹਾਰ। ਰਾਜਕੁਮਾਰ ਜੀ, ਰਾਜਕੁਮਾਰ ਨੇ ਦੇਖਿਆ ਵੀ ਇਹ ਰੋਂਦੇ ਕਿਉਂ ਨੇ?
ਕਹਿੰਦਾ ਗਵਾਲਿਓ, ਗਊਆਂ ਛੱਡ ਕੇ ਆ ਗਏ, ਤੁਸੀਂ ਰੋ ਰਹੇ ਹੋ। ਉਹ ਕਹਿੰਦੇ ਮਹਾਰਾਜ ਰਾਜਕੁਮਾਰ ਜੀ, ਹਸਤਨਾਪੁਰ ਦੇ ਨਰੇਸ਼ ਦੁਰਯੋਧਨ ਨੇ ਆਪਣੀਆਂ ਗਊਆਂ ਨੂੰ ਘੇਰ ਲਿਆ, ਗਊਆਂ ਕਰ ਲਈਆਂ ਕਬਜ਼ੇ, ਗਊਆਂ ਨੂੰ ਲੈ ਕੇ ਜਾਊਗਾ ਹਸਤਨਾਪੁਰੀ ਨੂੰ। ਉਹਨੇ ਸਾਨੂੰ ਸੁਨੇਹਾ ਲਾਇਆ ਵੀ ਜੇ ਭੁਜਾ ਦੇ ਵਿੱਚ ਬਲ ਹੈ, ਜੇ ਸੂਰਮੇ ਕਹਾਉਣੇ ਹੋ, ਜੇ ਛੱਤਰੀ ਬੱਚੇ ਹੋ, ਤਾਂ ਫਿਰ ਤਲਵਾਰ ਦੇ ਜ਼ੋਰ ਨਾਲ ਲੈ ਜਾਓ, ਨਹੀਂ ਮੈਂ ਗਊਆਂ ਲੈ ਕੇ ਜਾਊਂਗਾ। ਇੱਕ ਭਰੇ ਦਰਬਾਰ ਦੇ ਵਿੱਚ ਦੁਰਯੋਧਨ ਦਾ ਦਿੱਤਾ ਹੋਇਆ ਸੁਨੇਹਾ ਦੇਖਾਂ ਭਲਾ ਗਵਾਲੇ ਹੇ, ਇਉਂ ਦੱਸਦੇ ਭਾਈ।
ਪੁੱਤਰ ਗੰਗ ਦਾ ਰੰਗ ਦਾ ਮੇਦਨੀ ਨੂੰ ਬਾਣ ਜੋਧੇ ਦੇ ਜਦੋਂ ਪ੍ਰਹਾਰ ਦੇ ਨੇ।
ਓਏ ਗਵਾਲੇ ਆਹਣ ਦਰਬਾਰ ਦੇ ਵਿੱਚ ਕੂਕੇ, ਗਵਾਲੇ ਆਹਣ ਦਰਬਾਰ ਦੇ ਵਿੱਚ ਕੂਕੇ, ਤਾਹਾਂ ਮਾਹਰ ਦੇ ਪਾਸ ਜਾ ਮਾਰਦੇ ਨੇ।
ਗਊਆਂ ਘੇਰੀਆਂ ਸਾਡੀਆਂ ਕੈਰਵਾਂ ਨੇ, ਗਊਆਂ ਘੇਰੀਆਂ ਸਾਡੀਆਂ ਕੈਰਵਾਂ ਨੇ, ਬੈਰੀ ਬਣੇ ਕਿਉਂ ਬਿਨਾਂ ਤਕਰਾਰ ਦੇ ਨੇ, ਬੈਰੀ ਬਣੇ ਕਿਉਂ ਬਿਨਾਂ ਤਕਰਾਰ ਦੇ ਨੇ।
ਗਵਾਲੇ ਆਣ ਦਰਬਾਰ ਦੇ ਵਿੱਚ ਕੂਕੇ, ਗਵਾਲੇ ਆਣ ਦਰਬਾਰ ਦੇ ਵਿੱਚ ਕੂਕੇ, ਤਾਹਾਂ ਕੁਮਰ ਦੇ ਪਾਸ ਜਾ ਮਾਰਦੇ ਨੇ।
ਗਊਆਂ ਘੇਰੀਆਂ ਸਾਡੀਆਂ ਕੈਰਵਾਂ ਨੇ, ਗਊਆਂ ਘੇਰੀਆਂ ਸਾਡੀਆਂ ਕੈਰਵਾਂ ਨੇ, ਬੈਰੀ ਬਣੇ ਕਿਉਂ ਕੁੱਲ ਤਕਰਾਰ ਦੇ ਨੇ।
ਓਏ ਵਾਂਗ ਸਰੂ ਦੇ ਕੱਦ ਨੇ ਚੋਬਰਾਂ ਦੇ, ਵਾਂਗ ਸਰੂ ਦੇ ਕੱਦ ਨੇ ਚੋਬਰਾਂ ਦੇ, ਐਸੀ ਬਲੀ ਨਾ ਵਿੱਚ ਸੰਸਾਰ ਦੇ ਨੇ।
ਹਰੂ ਚੁੱਪ
ਰਥ ਫੀਲ ਤੋਂ ਰੰਗ ਅਸਵਾਰ ਜੋਧੇ, ਰਥ ਫੀਲ ਤੋਂ ਰੰਗ ਅਸਵਾਰ ਜੋਧੇ, ਪੈਦਲ ਸੂਰਮੇ ਤਣੀ ਤਲਵਾਰ ਦੇ ਨੇ।
ਉਹ ਜੋਧਨ ਕੜਕ ਕੇ ਐਸਾ ਨੂੰ ਆਖਦਾ ਸੀ, ਜੋਧਨ ਕੜਕ ਕੇ ਐਸਾ ਨੂੰ ਆਖਦਾ ਸੀ, ਤੁਹਾਡੇ ਪਰਖਣੇ ਯੋਧੇ ਹੈ ਸਰਕਾਰ ਦੇ ਨੇ।
ਪੁੱਤਰ ਗੰਗ ਦਾ ਰੰਗ ਦਾ ਮੇਦਨੀ ਨੂੰ, ਪੁੱਤਰ ਗੰਗ ਦਾ ਰੰਗ ਦਾ ਮੇਦਨੀ ਨੂੰ ਬਾਣ ਯੋਧੇ ਦੇ ਜਦੋਂ ਪ੍ਰਹਾਰ ਦੇ ਨੇ।
ਓਏ ਦੁਸ਼ਾਸਨ ਕਰਨ ਨੇ ਸੂਰਮੇ ਮਰਦ ਦੋਨੇ, ਮਰਦ ਦੋਨੇ, ਮਰਦ ਦੋਨੇ। ਦੁਸ਼ਾਸਨ ਕਾਰਨ ਨੇ ਸੂਰਮੇ ਮਰਦ ਦੋਨੇ, ਆਵੋ ਰਾਣਾ ਮੈਂ ਖੜੇ ਬੰਗਾਰ ਦੇ ਨੇ।
ਦੇਖਿਆ ਗੁਰੂ ਦਰੋਣ ਦਾ ਧਨਸ ਐਸਾ, ਦੇਖਿਆ ਗੁਰੂ ਦਰੋਣ ਦਾ ਧਨਸ ਐਸਾ, ਦੇਵ ਦਾਨਵ ਵੀ ਨੀਵੀਆਂ ਡਾਰਦੇ ਨੇ।
ਓਏ ਅਸਵ ਥਾਮਾ ਤੇ ਹੋਰ ਕਈ ਸੂਰਮੇ ਵੀ, ਅਸਵ ਥਾਮਾ ਤੇ ਹੋਰ ਕਈ ਸੂਰਮੇ ਵੀ, ਤਾਹੂ ਜੰਗ ਨੂੰ ਖੜੇ ਲਲਕਾਰ ਦੇ ਨੇ।
ਬੱਦਲ ਪਰਲੋਂ ਦਾ ਜਿਸ ਤਰ੍ਹਾਂ ਸ਼ੋਰ ਪਾਉਂਦਾ, ਬੱਦਲ ਪਰਲੋਂ ਦਾ ਜਿਸ ਤਰ੍ਹਾਂ ਸ਼ੋਰ ਪਾਉਂਦਾ, ਲੋਰ ਦਲਾਂ ਦੇ ਬੇ ਸੋ ਮਾਰਦੇ ਨੇ।
ਓਏ ਧੜਕਾ ਮੌਤ ਦਾ ਚੱਕਤਾ ਯੋਧਿਆਂ ਨੇ, ਸਾਰੇ ਲੈਸ ਹੋ ਨਾਲ ਹਥਿਆਰ ਦੇ ਨੇ। ਧੜਕਾ ਮੌਤ ਦਾ ਚੱਕਤਾ ਯੋਧਿਆਂ ਨੇ ਜੀ, ਧੜਕਾ ਮੌਤ ਦਾ ਚੱਕਤਾ ਯੋਧਿਆਂ ਨੇ, ਸਾਰੇ ਲੈਸ ਹੋ ਨਾਲ ਹਥਿਆਰ ਦੇ ਨੇ।
ਮਦਨ ਗਿਰੀ ਨਾ ਅੱਜ ਨਰੇਸ਼ ਇੱਥੇ, ਮਦਨ ਗਿਰੀ ਨਾ ਅੱਜ ਨਰੇਸ਼ ਇੱਥੇ, ਡੋਲੇ
ਫਰਕ ਦੇ ਰਾਜ ਕੁਮਾਰ ਦੇ ਨੇ।
ਓ ਵਾਹ ਬਈ ਗਿਆਨ ਚੰਦ। ਹਾਂ ਬਈ ਪਿਆਰੇ, ਵੇਦ ਵਿਆਸ ਜੀ ਆਪਦੀ ਕਲਮ ਨਾਲ ਲਿਖਦੇ ਨੇ, ਉਹ ਕਹਿੰਦੇ ਦੁਰਯੋਧਨ ਦੇ ਵਿੱਚ ਇੰਨਾ ਹੰਕਾਰ, ਇੰਨੀ ਹਮੀ ਐ, ਐ ਸਮਝ ਰਿਹਾ ਵੀ ਇਹ ਰੱਬ ਨਹੀਂ, ਇਹ ਤਾਂ ਇੱਕ ਟੱਪ ਹੈ। ਮਹਾਰਾਜਾ ਕਮਲ ਨੈਣ ਦੇ ਯੋਧਿਆਂ ਨੂੰ, ਬਹਾਦਰਾਂ ਨੂੰ ਐ ਕਹਿੰਦਾ ਵੀ ਟਿੱਡੀ ਪਲਵੀਏ ਨੇ ਮੇਰੇ ਸਾਹਮਣੇ, ਜੇ ਮੇਰੇ ਸਾਹਮਣੇ ਆ ਗਏ ਐ ਥੇਲੀਆਂ ਦੇ ਵਿੱਚ ਲੈ ਕੇ ਮਸਲ ਦਿਆਂਗੇ। ਇੰਨਾ ਹੰਕਾਰ। ਗਵਾਲਿਆਂ ਨੂੰ ਕਹਿੰਦਾ ਦੁਰਯੋਧਨ, ਕਹਿੰਦਾ ਓਏ ਸੁਣੋ ਮੇਰੀ ਗੱਲ, ਜਾ ਕੇ ਮੇਰਾ ਸੁਨੇਹਾ ਕਮਲ ਨੈਣ ਨੂੰ ਲਾ ਦਿਓ ਵੀ ਹੱਥ ਨਾ ਕੱਢਦੇ ਸੂਰਮੇ, ਫੌਜਾਂ ਦੇ ਨਾਲ ਲੈਸ ਤੇਰੀ ਸਰਹੱਦ ਦੇ ਉੱਤੇ ਖੜੇ ਨੇ, ਜੇ ਭੁਜਾ ਦੇ ਵਿੱਚ ਪਾ ਲੈ ਤਾਂ ਆ ਕੇ ਗਊਆਂ ਛੁਡਾ ਕੇ ਲੈ ਜਾ।
ਗਵਾਲੇ ਰੋਂਦੇ ਰੋਂਦੇ ਦਰਬਾਰ 'ਚ ਵਗ ਗਏ। ਰਾਜਕੁਮਾਰ ਐ ਬੈਠਾ ਹੈ ਤਖਤ ਦੇ ਉੱਤੇ, ਗਵਾਲਿਆਂ ਦੇ ਅੱਖਾਂ 'ਚੋਂ ਪਾਣੀ ਜਾ ਰਿਹਾ ਹੈ। ਰਾਜਕੁਮਾਰ ਕਹਿੰਦਾ, ਰੋਂਦੇ ਹੋ ਗਵਾਲਿਓ, ਰੋਂਦੇ ਕਿਉਂ ਹੋ? ਤੁਹਾਡੇ ਤੇ ਕੀ ਵਿਪਤਾ ਪਈ ਹੈ? ਉਹ ਕਹਿੰਦੇ, ਰਾਜਕੁਮਾਰ ਜੀ, ਹਸਤਨਾਪੁਰ ਦੇ ਸੂਰਮਿਆਂ ਨੇ ਹਸਤਨਾਪੁਰ ਦੇ ਸੂਰਮਿਆਂ ਨੇ ਆਪਣਾ ਗਊ ਧਨ ਘੇਰ ਲਿਆ, ਔਰ ਇਹੋ ਜਿਹੇ ਯੋਧੇ ਅਸੀਂ ਅੱਜ ਤੱਕ ਦੁਨੀਆ ਦੇ ਉੱਤੇ ਨਹੀਂ ਦੇਖੇ। ਸਰੂਆਂ ਵਰਗੇ ਕੱਦ ਨੇ ਬਹਾਦਰਾਂ ਦੇ, ਯੋਧਿਆਂ ਦੇ, ਚਟਾਨ ਵਰਗੀਆਂ ਚੌੜੀਆਂ ਛਾਤੀਆਂ, ਦਗ ਦਗ ਕਰਦੇ ਆ ਮਸਤਕ, ਔਰ ਜਿਹੜੇ ਉਹਨਾਂ ਕੋਲੇ ਹਥਿਆਰ ਨੇ, ਐਡੇ ਸੂਰਮੇ ਜਿਨ੍ਹਾਂ ਨੇ ਆਪਣੀਆਂ ਗਊਆਂ ਘੇਰ ਲਈਆਂ ਰਾਜਕੁਮਾਰ, ਉਹਨਾਂ ਨੇ ਇਹ ਸੁਨੇਹਾ ਲਾਤਾ ਵੀ ਜਾਂ ਤਾਂ ਗਊਆਂ ਛੁਡਾ ਕੇ ਲੈ ਜਾਓ ਭੁਜਾ ਦੇ ਬਲ ਨਾਲ, ਜਾਂ ਫਿਰ ਹੱਥ ਬੰਨ੍ਹ ਕੇ ਮਾਫੀ ਮੰਗ ਕੇ ਵੀ ਤੁਹਾਡੇ ਰਾਜ 'ਚ ਕੌਣ ਰਹਿੰਦੇ ਨੇ। ਰਾਜਕੁਮਾਰ ਸੋਚਦਾ ਸਾਡੇ ਰਾਜ ਦੇ ਵਿੱਚ ਤਾਂ ਕੋਈ ਰਹਿੰਦੇ ਹੀ ਨਹੀਂ, ਸਾਡੇ ਤਾਂ ਨੌਕਰ ਆਏ ਤੇ ਵਿਚਾਰੇ ਰਹਿਣ ਵਾਸਤੇ। ਸੋਚਦਾ, ਪਰ ਦੁਰਯੋਧਨ ਦੀਆਂ ਗੱਲਾਂ ਸੁਣ ਕੇ ਚੌਦਾਂ ਸਾਲ ਦੀ ਉਮਰ ਰਾਜਕੁਮਾਰ ਦੀ, ਨਵਾਂ ਖੂਨ ਐ ਉਬਾਲਾ ਖਾ ਗਿਆ ਜਿਵੇਂ ਤੀਜੇ ਪਹਿਰ ਦੀ ਚਾਹ ਪਤੀਲੇ 'ਚ ਡੂੰਡੇ ਮਾਰਦੀ ਹੁੰਦੀ ਹੈ। ਐ ਖੂਨ ਉਬਾਲੇ ਖਾਣ ਲੱਗ ਗਿਆ ਰਾਜਕੁਮਾਰ ਦਾ। ਹੈ ਦਰਬਾਰੀਓ, ਮੇਰੇ ਬਹਾਦਰੋ, ਦੁਸ਼ਮਣ ਨੇ ਲਲਕਾਰਾ ਮਾਰਤਾ, ਦੁਸ਼ਮਣ ਨੇ ਜੰਗ ਦਾ ਸੁਨੇਹਾ ਦੇਤਾ। ਮੇਰਾ ਬਾਪ ਉਰੇ ਨਹੀਂ ਹੈ, ਮੇਰਾ ਪਿਤਾ ਤਾਂ ਗਿਆ ਲੜਾਈ ਦੇ ਮੈਦਾਨ ਦੇ ਵਿੱਚ, ਉੱਥੇ ਹੀ ਮਨਾਉਂਦੇ ਜਸ਼ਨ, ਸੁਨੇਹਾ ਉਹਨਾਂ ਦਾ ਉਰੇ ਆ ਗਿਆ। ਪਰ ਮੈਂ ਕਰਾਂ ਕੀ, ਮੈਂ ਇੱਥੇ ਇਕੱਲਾ, ਮੇਰੀ ਭੁਜਾ ਦਾ ਬਲ ਤਾਂ ਬਥੇਰਾ ਹੈ। ਮੁੰਡਾ ਕਹਿੰਦਾ ਕਹਿੰਦਾ ਮੈਂ ਆਪਦੀ ਤਾਕਤ ਤਾਂ ਦਿਖਾ ਸਕਦਾ, ਪਰ ਮੇਰੇ ਰੱਥ ਦੇ ਘੋੜਿਆਂ ਨੂੰ ਛੇੜਨ ਵਾਲਾ ਨਹੀਂ ਕੋਈ, ਮੇਰੇ ਕੋਲੇ ਸਾਰਥੀ ਨਹੀਂ ਹੈਗਾ ਕੋਈ, ਬਿਨਾਂ ਸਾਰਥੀ ਤੋਂ ਮੈਂ ਕੀ ਕਰਾਂ। ਸੁਣ ਕੇ ਗਵਾਲਿਆਂ ਦੀਆਂ ਗੱਲਾਂ ਮੁੰਡੇ ਦਾ ਖੂਨ ਖਾ ਗਿਆ ਉਬਾਲਾ, ਅੱਖਾਂ ਦੇ ਵਿੱਚ ਆ ਗਏ ਸੁਰਖੀ ਡੋਰੇ, ਨੇਤਰ ਹੋ ਗਏ ਲਾਲ। ਇੱਕ ਭਰੇ ਦਰਬਾਰ ਦੇ ਵਿੱਚ ਬਿਆਨ ਕਰਦਾ, ਕਹਿੰਦਾ ਓਏ ਬਹਾਦਰੋ, ਅੱਜ ਕਹਿੰਦਾ ਜੇ ਮੇਰੇ ਕੋਲੇ ਸਾਰਥੀ ਹੁੰਦਾ, ਮੈਂ ਅੱਜ ਹਸਤਨਾਪੁਰ ਦੇ ਜਵਾਨਾਂ ਨੂੰ ਐ ਦਿਖਾਉਂਦਾ ਵੀ ਮਹਾਰਾਜਾ ਕਮਲ ਨੈਣ ਦਾ ਕੋਈ ਹੈਗਾ ਪੁੱਤ, ਹੈਗਾ ਉਹਦੇ ਖੂਨ ਚੋਂ ਪੈਦਾ ਹੋਇਆ। ਪਰ ਭਰੇ ਦਰਬਾਰ 'ਚ ਇੱਕ ਬਿਆਨ ਦੇਖਾ ਭਲਾ ਰਾਜਕੁਮਾਰ ਉੱਤਰਾ ਕੁਮਾਰ ਇਹ ਇਉਂ ਕਹਿ ਰਿਹਾ।
ਹੋ ਤੇਜੀ ਮੇਰੇ ਬਾਣ ਦੀ ਨਾ ਕੋਈ ਸਹਾਰੇ, ਖੂਨ ਛਾ ਗਿਆ ਨੇਤਰੀ ਜੋਧਾ ਲਲਕਾਰੇ, ਖੂਨ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਹੋਏ ਅਹਿਲਕਾਰ ਸਭ ਸੱਦ ਲਏ, ਜਾਚ ਗਈ ਕਚਹਿਰੀ, ਗਊਆਂ ਘੇਰ ਖੜੋ ਗਏ ਹੱਦਾਂ ਤੇ ਵੈਰੀ, ਗਊਆਂ ਘੇਰ ਖੜੋ ਗਏ ਹੱਦਾਂ ਤੇ ਵੈਰੀ।
ਹੋ ਪਿਤਾ ਜੰਗ ਨੂੰ ਚੜ ਗਿਆ ਲੈ ਚੋਬਰ ਸਾਰੇ, ਖੂਨ ਛਾ ਗਿਆ ਨੇਤਰੀ ਜੋਧਾ ਲਲਕਾਰੇ, ਖੂਨ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਜੋਧਾ ਲਲਕਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਹੋਏ ਵਿਚਰਣਾ ਦੇ ਲਾਲਮਾ ਬੈਰੀ ਨਾਲ ਮੱਥੇ, ਕਹਿਰ ਚੜ ਕੇ ਆ ਗਏ ਸਾਨੂੰ ਸਮਝ ਨ ਹੱਥੇ, ਕਹਿਰ ਚੜ ਕੇ ਆ ਗਏ ਸਾਨੂੰ ਸਮਝ ਨ ਹੱਥੇ।
ਲਾਜ ਪਿਤਾ ਦੇ ਤਾਜ ਦੀ ਅੱਜ ਹੱਥ ਮਾਰੇ, ਖੂਨ ਛਾ ਗਿਆ ਨੇਤਰੀ ਜੋਧਾ ਲਲਕਾਰੇ, ਖੂਨ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਹੋਏ ਜਾਵਾਂ ਵਿੱਚ ਮੈਦਾਨ ਦੇ ਮੈਂ ਫਰਜ਼ ਨਿਭਾਵਾਂ, ਆਪਦੇ ਵਾਯੂ ਵੱਲ ਦੇ ਮੈਂ ਜੌਹਰ ਦਿਖਾਵਾਂ, ਆਪਦੇ ਵਾਯੂ ਵੱਲ ਦੇ ਮੈਂ ਜੌਹਰ ਦਿਖਾਵਾਂ।
ਹੋ ਤੇਜੀ ਮੇਰੇ ਬਾਣ ਦੀ ਨਾ ਕੋਈ ਸਹਾਰੇ, ਕੋਈ ਸਹਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਓਏ ਅੱਜ ਜੋਧਿਆਂ ਦੀ ਲਿਸਟ ਤੇ ਮੈਂ ਨਾਮ ਭਰਦਾ, ਨਾਮ ਭਰਦਾ, ਪਿਓ ਦਾਦੇ ਦੇ ਨਾਮ ਨੂੰ ਜੱਗ ਰੋਸ਼ਨ ਕਰਦਾ, ਪਿਓ ਦਾਦੇ ਦੇ ਨਾਮ ਨੂੰ ਜੱਗ ਰੋਸ਼ਨ ਕਰਦਾ।
ਹੋ ਘੇਰਨ ਆ ਗਈ ਸ਼ੇਰ ਨੂੰ ਗਿੱਦੜਾਂ ਦੀ ਡਾਰੇ, ਗਿੱਦੜਾਂ ਦੀ ਡਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਹਾਂ ਹਾਂ ਨੇਤਰੀ ਜੋਧਾ ਲਲਕਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਹੋਏ ਜੱਗ ਦਿਖਾਤਾ ਮਾਤ ਨੇ ਬਸ ਇੱਕੋ ਵਾਰੀ, ਹੰਸਾਂ ਜੈਸੀ ਉਜਲੀ ਇਹ ਬੰਸ ਹਮਾਰੀ, ਹੰਸਾਂ ਜੈਸੀ ਉਜਲੀ ਇਹ ਬੰਸ ਹਮਾਰੀ।
ਹੋ ਚਾਰ ਸਾਹਮਣੇ ਸ਼ੇਰ ਦੇ ਕੀ ਅੱਖ ਉਗਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਸ਼ਾ ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ,
ਹੋਏ ਕੋਈ ਅੱਛਾ ਸਾਰਥੀ ਮੈਨੂੰ ਨਜ਼ਰ ਨਾ ਆਵੇ, ਨਜ਼ਰ ਨਾ ਆਵੇ, ਬਾਜ਼ੂ ਵੇਗ ਕਰ ਰੱਥ ਨੂੰ ਰਣ ਵਿੱਚ ਪਹੁੰਚਾਵੇ, ਬਾਜੂ ਵੇਗ ਕਰ ਰੱਥ ਨੂੰ ਰਣ ਵਿੱਚ ਪਹੁੰਚਾਵੇ।
ਹੋ ਖੜਕਣ ਜਾ ਕੇ ਰਣਾ ਮੈਂ ਖੰਡੇ ਦੋ ਤਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਜੋਧਾ ਲਲਕਾਰੇ, ਹੁਣ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਓਏ ਹੱਥ ਦਿਖਾਵਾਂ ਫੇਰ ਹੱਥ ਦਿਖਾਵਾਂ ਫੇਰ ਮੈਂ, ਹਾਂ ਹੱਥ ਦਿਖਾਵਾਂ ਫੇਰ ਮੈਂ ਵੈਰੀ ਨੂੰ ਜਾ ਕੇ, ਸਿਰ ਤੜਾ ਤੋਂ ਲਾ ਦਿਆਂ ਮੈਂ ਤੀਰ ਚਲਾ ਕੇ, ਸੀਸ ਤੜਾ ਤੋਂ ਲਾ ਦਿਆਂ ਮੈਂ ਤੀਰ ਚਲਾ ਕੇ।
ਬਿਨਾਂ ਸਾਰਥੀ ਮੁੱਲ ਨਾ ਅੱਜ ਪੈਣ ਹਮਾਰੇ,
ਬਿਨਾਂ ਸਾਰਥੀ ਮੁੱਲ ਨਾ
ਅੱਜ ਪੈਣ ਹਮਾਰੇ, ਪੈਣ ਹਮਾਰੇ। ਖੂਨ ਛਾ ਗਿਆ ਨੇਤਰੀ
ਜੋਧਾ ਲਲਕਾਰੇ, ਖੂਨ ਛਾ ਗਿਆ ਨੇਤਰੀ ਜੋਧਾ
ਲਲਕਾਰੇ।
ਉਹ ਕਹੇ ਸੁਰਿੰਦਰੀ ਕੁਮਰ ਨੂੰ ਸੀ ਪਾਸ ਬੁਲਾ ਕੇ, ਮਦਨਗਿਰੀ ਇੱਕ ਸਾਰਥੀ ਦੇਖਿਆ ਅਜਮਾ ਕੇ, ਮਦਨਗਿਰੀ ਜੀ ਸਾਰਥੀ ਦੇਖਿਆ ਅਜਮਾ ਕੇ।
ਓ ਪਾਰਥ ਦੇ ਵੱਲ ਗਿਆਨ ਸਿਆ ਕਰ ਰਹੀ ਇਸ਼ਾਰੇ, ਰਹੀ ਇਸ਼ਾਰੇ।
ਖੂਨ ਛਾ ਗਿਆ ਨੇਤਰੀ ਜੋਧਾ ਲਲਕਾਰੇ, ਖੂਨ ਛਾ ਗਿਆ ਨੇਤਰੀ ਜੋਧਾ ਲਲਕਾਰੇ।
ਓ ਵਾਹ ਬਈ ਜੋਧਿਓ, ਹਾਂ ਬਈ।